ਹਾਂਜੀ ਦੋਸਤੋ, ਅੱਜ ਫੇਰ ਆਪਾਂ Januha farm channel ਤੇ ਇੱਕ ਨਵੀਂ ਵੀਡੀਓ ਪਾਉਣ ਜਾ ਰਹੇ ਹਾਂ। ਹਾਂਜੀ ਦੋਸਤੋ, ਅੱਜ ਆਪਣੇ ਪੌਦਿਆਂ ਦੀ ਲੜੀ ਵਿੱਚ ਇੱਕ ਬੂਟਾ ਨਵਾਂ ਸ਼ਾਮਲ ਕੀਤਾ ਗਿਆ ਹੈ, ਜਿਸ ਨੂੰ ਬਹੁਤ ਵੀਰ ਚੰਗੀ ਤਰ੍ਹਾਂ ਜਾਣਦੇ ਹੋਣਗੇ। ਇਸ ਬੂਟੇ ਨੂੰ ਇਨਸੂਲਿਨ ਕਹਿੰਦੇ ਹਨ। ਇਸ ਬੂਟੇ ਦੇ ਪੱਤਿਆਂ ਦੀ ਵਰਤੋਂ ਸ਼ੂਗਰ ਦੇ ਮਰੀਜ਼ਾਂ ਦੇ ਰੋਗਾਂ ਵਿੱਚ ਕੀਤੀ ਜਾਂਦੀ ਹੈ। ਇਹ ਇਨਸੂਲਿਨ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਇਨਸੂਲਿਨ ਵਿੱਚ ਜੋ ਕਿ ਪੱਤਿਆਂ ਦਾ ਬਿਲਕੁਲ ਟੇਸਟ ਨਹੀਂ ਹੁੰਦਾ, ਜੋ ਕਿ ਬੀਪੀ ਨੂੰ ਬਹੁਤ ਹਾਈ ਕਰਦੀ ਹੈ। ਜੋ ਇਨਸੂਲਿਨ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਇੱਕ ਅਸਲੀ ਇਨਸੂਲਿਨ ਦਾ ਬੂਟਾ ਹੈ। ਇਸ ਬੂਟੇ ਦੇ ਜੋ ਪੱਤੇ ਹਨ, ਉਹ ਖੱਟ ਮਿੱਠੇ ਹੁੰਦੇ ਹਨ। ਜੋ ਅਸਲੀ ਇਨਸੂਲਿਨ ਹੁੰਦੀ ਹੈ, ਉਸ ਦੇ ਜੋ ਪੱਤੇ ਹਨ, ਉਹ ਖੱਟ ਮਿੱਠੇ ਹੁੰਦੇ ਹਨ। ਇਹ ਸ਼ੂਗਰ ਨੂੰ ਬਹੁਤ ਜ਼ਿਆਦਾ ਹੱਦ ਤੱਕ ਕੰਟਰੋਲ ਕਰਦੀ ਹੈ। ਇਸ ਦੇ ਪੱਤੇ ਨੂੰ ਸੁਕਾ ਕੇ ਅਤੇ ਤੋੜ ਕੇ ਵੀ ਵੇਚਿਆ ਜਾਂਦਾ ਹੈ। ਇਸ ਬੂਟੇ ਨੂੰ ਲਗਾਉਣਾ ਬਹੁਤ ਹੀ ਆਸਾਨ ਹੈ। ਕਲਮ ਰਾਹੀਂ ਤੇ ਇਸ ਨੂੰ ਮੁੱਢ ਤੋਂ ਪਾੜ ਕੇ ਵੀ ਆਪਾਂ ਆਸਾਨੀ ਨਾਲ ਲਗਾ ਸਕਦੇ ਹਾਂ। ਇਹ ਬੂਟਾ ਸ਼ੂਗਰ ਦੇ ਰੋਗੀਆਂ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਕਈ ਇਨਸੂਲਿਨ ਦੇ ਗੁੜ ਬੂਟੇ ਨੂੰ ਗੁੜਮਾਰ ਬੂਟੀ ਨਾਲ ਵੀ ਜੋੜੀ ਜਾਂਦੇ ਹਨ, ਕਿਉਂਕਿ ਸ਼ੂਗਰ ਦੇ ਵਿੱਚ ਵਰਤੇ ਜਾਣ ਵਾਲੇ ਜੋ ਬੂਟੇ ਹਨ, ਜੋ ਕਿ ਗੁੜਮਾਰ ਬੂਟੀ, ਉਹ ਇੱਕ ਅਲੱਗ ਬੂਟਾ ਹੈ ਜਿਸ ਦੇ ਪੱਤੇ ਕੌੜੇ ਹੁੰਦੇ ਹਨ, ਤੇ ਜੋ ਅਸਲ ਇਨਸੂਲਿਨ ਹੈ ਉਹ ਇਹ ਬੂਟਾ ਹੈ। ਇਸ ਦੇ ਪੱਤੇ ਖੱਟੇ ਮਿੱਠੇ ਹੁੰਦੇ ਹਨ, ਜੋ ਕਿ ਖਾਣ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਹਨ। ਇਹਨਾਂ ਨੂੰ ਖਾਣ ਨਾਲ ਆਮ ਇਨਸਾਨ ਨੂੰ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ।
ਇਹ ਬੂਟੇ ਜ਼ਿਆਦਾਤਰ ਤੁਹਾਨੂੰ ਨਰਸਰੀਆਂ ਤੋਂ ਮਿਲਦੇ ਹਨ। ਇਹ ਬੂਟਾ ਸਿਰਫ ਇਸ ਦੇ ਪੱਤਿਆਂ ਦੀ ਪਛਾਣ ਕਰਕੇ ਹੀ ਲਿਆ ਜਾਵੇ ਜੀ, ਕਿ ਜੋ ਅਸਲ ਇਨਸੂਲਿਨ ਹੈ ਉਸ ਦੇ ਪੱਤੇ ਖੱਟੇ ਮਿੱਠੇ ਹੁੰਦੇ ਹਨ। ਇਸ ਬੂਟੇ ਬਾਰੇ ਕਿਸੇ ਵੀ ਤਰ੍ਹਾਂ ਦੀ ਕੋਈ ਹੋਰ ਜਾਣਕਾਰੀ ਚਾਹੀਦੀ ਹੋਵੇ ਤਾਂ ਸਾਡੇ ਨਾਲ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਇਸ ਬੂਟੇ ਨੂੰ ਆਪਾਂ ਘਰੇ, ਬਗੀਚੀ ਵਿੱਚ, ਗਮਲੇ ਵਿੱਚ ਜਾਂ ਕਿਤੇ ਵੀ ਲਗਾ ਸਕਦੇ ਹਾਂ। ਇਸ ਬੂਟੇ ਨੂੰ ਬਹੁਤ ਹੀ ਸੋਹਣੇ ਰੰਗ ਦੇ ਫੁੱਲ ਆਉਂਦੇ ਹਨ, ਜੋ ਕਿ ਇੱਕ ਲਾਲ ਜਾਂ ਸੰਤਰੀ ਜਾਂ ਪੀਲੇ ਰੰਗ ਦੇ ਫੁੱਲ ਹੁੰਦੇ ਹਨ, ਜੋ ਦੇਖਣ ਵਿੱਚ ਬਹੁਤ ਸੋਹਣੇ ਲੱਗਦੇ ਹਨ।